ਸਲਾ ਦਿੱਤ ਅਮਤੀ ਜੋਤ ਨੇ ਸਾਰਾ ਲਿਆ ਤਮਸ ਮੇਰਾ सर मेरा नाम गौरव शर्मा है कहाँ से आ रहे हैं हम जम्मू कश्मीर से आ रहे हैं कहाँ जा रहे हैं हम मनी महेश जाता कर जा रुके हैं क्या कह रहे हैं सर अच्छा लग रहा है जगह जगह लंगर लगे हुए हैं दोस्तों का आना जाना लगा रहता है हम तो यही कहेंगे कि जहाँ जहाँ लंगर लगे हुए कृपया अपना दो चार मिनट टाइम निकाल के उनके पास आएँ और तो लंगर समिति का मज़ा उठाएँ जगह जगह लंगर लगे हुए माहौल अच्छा है ਨਾਮ ਯਾਤਰੀਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਆਰਾਮ ਸੇਤ ਮੇ ਆ ਕੇ ਲੰਗਰ ਸੇਵਾ ਗ੍ਰਹਿਣ ਕਰੇ ਅਤੇ ਅੱਗੇ ਯਾਤਰਾ ਮੰਗਲਵੇ ਕਰੇ ਜੈ ਸ਼ੰਕਰ ਜੀ ਮੇਰਾ ਨਾਮ ਪੰਮੀ ਪਠਾਨੀ ਹੈ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਜਿਹੜਾ ਮਣੀ ਮਹਿ ਸੇਵਾ ਸੁਮਿੱਤੀ ਡੈਮ ਰੋਡ ਸ਼ਾਪਰ ਕੰਡੀ ਵੱਲੋਂ 200ਵਾਂ ਜਿਹੜਾ ਵਿਸ਼ਾਲ ਲੰਗਰ ਹੈ ਉਹ ਸ਼ਾਪਰ ਕੰਡੀ ਰੋਡ ਨਜ਼ਦੀਕ ਗ੍ਰੀਨ ਵੈਲੀ ਦੇ ਲਗਾਇਆ ਗਿਆ ਹੈ ਔਰ ਮੇਰੀ ਸਾਰੇ ਮਣੀ ਮਹਿ ਜਾਣ ਵਾਲੇ ਯਾਤਰੀਆਂ 'ਗੇ ਬੇਨਤੀ ਹੈ ਕਿ ਪਠਾਨਕੋਟ ਜ਼ਿਲ੍ਹੇ ਦਾ ਇਹ ਮਣੀ ਮਹਿ ਜਾਣ ਦੇ ਰਸਤੇ ਦਾ ਪਹਿਲਾ ਹੀ ਲੰਗਰ ਹੈ ਔਰ ਤੁਸੀਂ ਲੰਗਰ ਸ਼ੱਕ ਕੇ ਜ਼ਰੂਰ ਜਾਣ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਵਿਆਵਰਗਾ ਇੱਥੇ ਲੋਕਾਂ ਦੇ ਸਹਿਯੋਗ ਦੇ ਨਾਲ ਵਿਆਵਰਗਾ ਮਾਹੌਲ ਕ੍ਰੀਏਟ ਕੀਤਾ ਗਿਆ ਔਰ ਹਰ ਸਾਲ ਦੀ ਤਰ੍ਹਾਂ ਇਦਾਂ ਹੀ ਇੱਥੇ ਵੱਧ ਚੜ ਕੇ ਲੋਕ ਆਉਂਦੇ ਨੇ ਔਰ ਸ਼ਰਧਾਲੂ ਮੰਨੀ ਮੇ ਜਾਂਦੇ ਨੇ ਮੈਂ ਸਾਰੇ ਸ਼ਰਧਾਲੂ ਨੂੰ ਫੇਰ ਬੇਨਤੀ ਕਰਾਂਗਾ ਕਿ ਲੰਗਰ ਸ਼ੱਕ ਕੇ ਜ਼ਰੂਰ ਜਾਣ ਅਤੇ ਜੈ ਸ਼ੰਕਰ ਹਰ ਹਰ ਮਹਾਦੇਵ